ਸ਼ਰਨਾਰਥੀ ਮਾਹਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਵਿਦੇਸ਼ੀ ਸਰਕਾਰਾਂ ਦੁਆਰਾ ਸਤਾਏ ਜਾ ਰਹੇ ਵਿਰੋਧੀਆਂ, ਮਨੁੱਖੀ ਅਧਿਕਾਰਾਂ ਦੇ ਕਾਰਕੁਨਾਂ ਅਤੇ ਪੱਤਰਕਾਰਾਂ ਨੂੰ ਯੋਜਨਾਬੱਧ ਇਮੀਗ੍ਰੇਸ਼ਨ ਤਬਦੀਲੀਆਂ ਦੇ ਤਹਿਤ ਕੈਨੇਡਾ ਵਿੱਚ Asylum ਹੀਅਰਿੰਗਸ ਪ੍ਰਾਪਤ ਕਰਨ ਦੇ ਵਿੱਚ ਅਸਮਰੱਥ ਪਾਇਆ ਜਾ ਸਕਦਾ ਹੈ। ਉਹ ਸੰਘੀ ਸਰਕਾਰ ਨੂੰ ਬਿੱਲ C2 Strong Borders Bill ਦੇ ਵਿੱਚ ਇੱਕ ਅਪਵਾਦ ਬਣਾਉਣ ਦੀ ਮੰਗ ਕਰ ਰਹੇ ਨੇ, ਤਾਂ ਜੋ ਅਸੰਤੁਸ਼ਟ ਇੱਥੇ ਸੁਰੱਖਿਅਤ ਪਨਾਹ ਲੈ ਸਕਣ। ਮਾਹਰ ਚੇਤਾਵਨੀ ਦਿੰਦੇ ਨੇ ਕਿ ਬਹੁਤ ਸਾਰੇ, ਜਿਨ੍ਹਾਂ ਦੇ ਵਿੱਚ ਤਾਨਾਸ਼ਾਹੀ ਸ਼ਾਸਨ ਦੇ ਰਾਜਨੀਤਿਕ ਵਿਰੋਧੀ ਵੀ ਸ਼ਾਮਲ ਨੇ, ਉਸ ਦੇ ਵਿੱਚ ਮੀਟਿੰਗਾਂ ਵਿੱਚ ਸ਼ਾਮਲ ਹੋਣ, ਸਿਖਰ ਸੰਮੇਲਨਾਂ ਦੇ ਵਿੱਚ ਬੋਲਣ ਜਾਂ ਭਾਸ਼ਣ ਦੇਣ ਦੇ ਲਈ ਕੈਨੇਡਾ ਆਏ ਹੋ ਸਕਦੇ ਨੇ। ਬਿੱਲ C2, ਜੋ ਕਿ ਆਪਣੇ ਸੰਸਦੀ ਪੜਾਵਾਂ ਦੇ ਵਿੱਚੋਂ ਲੰਘ ਰਿਹਾ, ਉਸ ਦਾ ਉਦੇਸ਼ ਇਮੀਗ੍ਰੇਸ਼ਨ ਨਿਯਮਾਂ ਨੂੰ ਸਖਤ ਕਰਨਾ ਹੈ। ਇਸ ਦੇ ਨਾਲ Asylum ਦੇ ਦਾਅਵਿਆਂ ਦੀ ਕੁੱਲ ਗਿਣਤੀ ਦੇ ਵਿੱਚ ਕਮੀ ਆਉਣ ਦੀ ਸੰਭਾਵਨਾ ਹੈ ਤੇ ਇਹ ਉਹਨਾਂ ਲੋਕਾਂ ਨੂੰ ਦੇਸ਼ ਨਿਕਾਲਾ ਦੇਣ ਦੇ ਲਈ ਤੇਜ਼ ਰਸਤੇ ਉੱਤੇ ਪਾ ਦੇਵੇਗਾ ਜੋ ਇੱਕ ਸਾਲ ਤੋਂ ਵੱਧ ਸਮੇਂ ਤੋਂ ਕੈਨੇਡਾ ਵਿੱਚ ਰਹਿ ਰਹੇ ਨੇ। ਬਿੱਲ ਦੇ ਵਿੱਚ ਦੱਸਿਆ ਗਿਆ ਹੈ ਕਿ ਇੱਕ ਸਾਲ ਦੀ ਮਿਆਦ ਉਹਨਾਂ ਦੇ ਪਹਿਲੇ ਦਾਖਲੇ ਦੇ ਦਿਨ ਤੋਂ ਅਗਲੇ ਦਿਨ ਸ਼ੁਰੂ ਹੁੰਦੀ ਹੈ। ਟੋਰਾਂਟੋ ਲਾਅ ਫਰਮ ਲੈਂਡਿੰਗਸ LLP ਦੀ ਇਮੀਗ੍ਰੇਸ਼ਨ ਵਕੀਲ ਵਾਰਦਾ ਸ਼ਹਜ਼ਾਦੀ ਮੇਗਨ ਨੇ ਇੱਕ ਈਮੇਲ ਦੇ ਵਿੱਚ ਕਿਹਾ ਕਿ ਅਮਰੀਕਾ ਦੇ ਦ੍ਰਿਸ਼ਟੀਕੋਣ ਦੇ ਉਲਟ, ਜਿੱਥੇ ਇੱਕ ਸਾਲ ਦਾ ਨਿਯਮ ਆਮ ਤੌਰ ਤੇ ਸਭ ਤੋਂ ਤਾਜ਼ਾ ਐਂਟਰੀ ਦੇ ਆਧਾਰ ਤੇ ਲਾਗੂ ਹੁੰਦਾ ਹੈ ਅਤੇ ਇਸ ਦੇ ਵਿੱਚ ਅਪਵਾਦ ਸ਼ਾਮਲ ਹੁੰਦੇ ਨੇ, ਕੈਨੇਡੀਅਨ ਸੰਸਕਰਣ ਵਿਆਪਕ ਅਤੇ ਵਧੇਰੇ ਸਖਤ ਨੇ। ਇਸ ਦੇ ਪਰੇਸ਼ਾਨ ਕਰਨ ਵਾਲੇ ਪ੍ਰਭਾਵ ਨੇ। ਇਹ ਉਹਨਾਂ ਵਿਅਕਤੀਆਂ ਤੇ ਲਾਗੂ ਹੋਵੇਗਾ ਜੋ ਕਈ ਸਾਲਾਂ ਪਹਿਲਾਂ ਸੁਰੱਖਿਆ ਦੀ ਉਹਨਾਂ ਦੀ ਮੌਜੂਦਾ ਜ਼ਰੂਰਤ ਦੇ ਨਾਲ ਪੂਰੀ ਤਰ੍ਹਾਂ ਸੰਬੰਧਿਤ ਨਾ ਹੋਣ ਕਰਕੇ ਕੈਨੇਡਾ ਆਏ ਸਨ, ਜਿਵੇਂ ਕਿ ਛੁੱਟੀਆਂ ਵਾਲੇ ਬੱਚੇ, ਵਿਦਿਆਰਥੀ, ਮਹਿਮਾਨ, ਬੁਲਾਰੇ ਜਾਂ ਅੰਤਰਰਾਸ਼ਟਰੀ ਕਾਨਫਰੰਸਾਂ ਦੇ ਵਿੱਚ ਸ਼ਾਮਲ ਹੋਣਾ। ਇਹ ਅਕਸਰ ਉਹੀ ਲੋਕ ਹੁੰਦੇ ਨੇ, ਵਿਦੇਸ਼ੀ ਅਸੰਤੁਸ਼ਟ, ਮਨੁੱਖੀ ਅਧਿਕਾਰਾਂ ਦੇ ਵਕੀਲ, ਪੱਤਰਕਾਰ ਅਤੇ LGBTQ+ ਵਿਅਕਤੀ, ਜੋ ਬਾਅਦ ਦੇ ਵਿੱਚ ਤਾਨਾਸ਼ਾਹੀ ਸ਼ਾਸਨਾਂ ਤੋਂ ਅਸਲੀ ਤੋਂ ਵੱਧਦੇ ਅਤਿਆਚਾਰ ਤੋਂ ਭੱਜ ਜਾਂਦੇ ਨੇ। ਕੈਨੇਡਾ ਨਾਲ ਉਹਨਾਂ ਦੀ ਪਹਿਲ ਦੀ ਅਕਸਰ ਨਿਰਦੋਸ਼ ਸ਼ਮੂਲੀਅਤ ਹੋਣ ਉਹਨਾਂ ਨੂੰ ਇੱਥੇ ਸ਼ਰਨ ਲੈਣ ਤੋਂ ਰੋਕ ਸਕਦੀ ਹੈ। ਕੈਨੇਡੀਅਨ ਕੌਂਸਲ ਫਾਰ ਰਿਫਿਊਜੀਜ਼ ਦੀ ਸਹਿ ਕਾਰਜਕਾਰੀ ਨਿਰਦੇਸ਼ਕ ਗੌਰੀ ਸ਼੍ਰੀਨਿਵਾਸਨ ਨੇ ਬਿੱਲ C2 bill ਪ੍ਰਸਤਾਵਿਤ ਇੱਕ ਸਾਲ ਦੀ ਪਾਬੰਦੀ ਨੂੰ ਇੱਕ ਖਤਰਨਾਕ ਕਦਮ ਕਿਹਾ, ਜੋ ਅਸਲ ਦੇ ਵਿੱਚ ਕੈਨੇਡਾ 'ਚ ਬਹੁਤ ਸਾਰੇ ਲੋਕਾਂ ਦੀ ਸੁਰੱਖਿਆ ਨੂੰ ਕਮਜ਼ੋਰ ਕਰਦਾ ਹੈ। ਇਮੀਗ੍ਰੇਸ਼ਨ, ਰਿਫਿਊਜੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਦੇ ਬੁਲਾਰੇ ਜੈਫਰੀ ਮੈਕਡੋਨਲਡ ਨੇ ਇਹ ਵੀ ਕਿਹਾ ਹੈ ਕਿ ਬਿੱਲ C2 ਦੇ ਵਿੱਚ ਸੁਧਾਰ ਪ੍ਰਵਾਸ ਅਖੰਡਤਾ ਨੂੰ ਮਜ਼ਬੂਤ ਕਰਨ ਅਤੇ ਸ਼ਰਨ ਪ੍ਰਣਾਲੀ ਨੂੰ ਆਧੁਨਿਕ ਬਣਾਉਣ ਦੇ ਲਈ ਤਿਆਰ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ ਇਹ ਸ਼ਰਨ ਪ੍ਰਕਿਰਿਆ ਨੂੰ ਤੇਜ਼ ਕਰਨ ਦੇ ਲਈ ਵੀ ਤਿਆਰ ਕੀਤੇ ਗਏ ਨੇ, ਜਦੋਂ ਕਿ ਲੋੜਵੰਦਾਂ ਦੀ ਸੁਰੱਖਿਆ ਦੇ ਲਈ ਕੈਨੇਡਾ ਦੀ ਵਚਨਬੱਧਤਾ ਬਰਕਰਾਰ ਹੈ। ਜਿਹੜੇ ਲੋਕ ਇੱਕ ਸਾਲ ਤੋਂ ਵੱਧ ਸਮਾਂ ਪਹਿਲਾਂ ਕੈਨੇਡਾ ਆਏ ਸਨ, ਉਹ ਅਜੇ ਵੀ ਸ਼ਰਨ ਦਾ ਦਾਅਵਾ ਕਰਨ ਦੇ ਯੋਗ ਹੋਣਗੇ, ਪਰ ਇਹ ਬਿੱਲ ਉਹਨਾਂ ਨੂੰ IRB ਵਿਖੇ ਸੁਣਵਾਈਆਂ ਤੋਂ ਰੋਕ ਦੇਵੇਗਾ, ਜੋ ਕਿ ਕੈਨੇਡਾ ਵਿੱਚ ਸ਼ਰਨਾਰਥੀ ਦਾਅਵਿਆਂ ਦਾ ਫੈਸਲਾ ਕਰਨ ਵਾਲੀ ਸੰਸਥਾ ਹੈ।